ਇੱਕ ਤੁਸੀਂ ਸਟੇਜ ਤੋਂ ਵੱਡੀ ਗੱਲ ਕਹੀ ਹੈ ਜੀ ਵੀ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ। ਲੋਕਾਂ ਦਾ ਵੀ ਸਵਾਲ ਆ ਜੀ ਇਹ, ਲੋਕ ਵੀ ਕਹਿੰਦੇ ਨੇ ਇਕੱਠੇ ਦੇਖਣਾ ਚਾਹੁੰਦੇ ਨੇ ਵੀ ਇੱਕ ਥਾਂ ਮੋਰਚਾ ਲੱਗਿਆ ਸਰਕਾਰ, ਸੈਂਟਰ ਸਰਕਾਰ ਦੇ ਉਲਟ, ਪਰ ਇਕੱਠੇ ਹੋ ਕਿਉਂ ਨਹੀਂ ਰਹੇ ਜੀ? ਵੀ ਤੁਹਾਡੇ ਵੱਲੋਂ ਬਾਹਾਂ ਖੁੱਲੀਆਂ ਨੇ, ਕਰੋਗੇ ਸਵਾਗਤ ਉਹਨਾਂ ਦਾ ਜੇ ਆਉਂਦੇ ਆ ਤੁਹਾਡੇ 'ਚ?
ਮੈਂ ਆ ਜਾਣ ਜੀ ਆਇਆਂ ਨੂੰ ਕਹਿੰਦਾ, ਮੈਂ ਤਾਂ ਕੱਲ ਵੀ ਬੋਲ ਕੇ ਆਇਆ, ਅੱਜ ਵੀ ਕਹਿਣਾ। ਮੰਨ ਲਓ ਇਹ ਜਿਹਾ ਅਸੀਂ ਰਾਹ ਉਹ ਫੇਰ ਦੇ ਦਿੰਦੇ ਹਾਂ ਪ੍ਰੋਗਰਾਮ। ਮੈਂ ਤਾਂ ਉਹ ਪੁੱਛਿਆ ਸੀ ਮੈਨੂੰ ਵੀ, ਮੈਂ ਕਿਹਾ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ, ਮੈਂ ਇਹਦੇ ਯਾਰ ਅੱਜ ਬੀਜੇਪੀ ਨਾਲ ਬਹਿਸ ਕਰੀ ਜਾਵਾਂ, ਕੱਲ ਨੂੰ ਪਤਾ ਨਹੀਂ ਕਿਸੇ ਹੋਰ ਪਾਰਟੀ 'ਚ ਵਗ ਜੇ, ਕਿਉਂਕਿ ਇਹਦੇ ਨਾਲ ਪਹਿਲਾਂ ਅਸੀਂ ਕਾਂਗਰਸ ਨਾਲ ਬਹਿਸ ਸੀਗੇ, ਕਾਂਗਰਸ ਦਾ ਪ੍ਰਧਾਨ ਸੀ, ਅੱਜ ਬੀਜੇਪੀ 'ਚ ਆ ਗਿਆ, ਕੱਲ ਨੂੰ ਪਤਾ ਨਹੀਂ ਝਾੜੂ ਵਾਲਿਆਂ ਦਾ ਬਣ ਜੇ। ਉਹਨਾਂ ਦੇ ਨਾਲ ਕੀ ਫਾਇਦਾ ਜਿਹੜੇ ਦਾ ਬੰਦੇ ਦਾ ਸਟੈਂਡ ਹੀ ਨਹੀਂ।
ਜੀ, ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਉਂਦਾ ਕਿ ਪੰਜ ਫਸਲਾਂ ਤੇ ਐਮਐਸਪੀ ਮੈਂ ਦੇਣ ਨੂੰ ਤਿਆਰ ਹਾਂ, ਤੇ ਇੱਕ ਵੋਟਾਂ ਤੋਂ ਪਹਿਲਾਂ ਜੀ ਇਹ ਸਾਰੇ ਜਿੰਨੇ ਰਾਜਨੀਤਿਕ ਪਾਰਟੀਆਂ ਨੇ ਸਾਰੀਆਂ ਕਹਿੰਦੀਆਂ ਕਿ ਅਸੀਂ ਐਮਐਸਪੀ ਦਵਾਂਗੇ। ਮੰਨ ਲਓ ਹੁਣ ਕਾਂਗਰਸ ਕਹਿ ਰਹੀ ਹੈ, ਪਹਿਲਾਂ ਝਾੜੂ ਵਾਲੇ ਆਮ ਆਦਮੀ ਦੀ ਇੱਕ ਮੈਡਮ ਵੀ ਕਹਿੰਦੀ ਹੁੰਦੀ ਸੀ ਕਿ ਅਸੀਂ 5 ਮਿੰਟ 'ਚ ਐਮਐਸਪੀ ਦੇ ਦਾਂਗੇ। ਬਾਅਦ 'ਚ ਕੀ ਹੋ ਜਾਂਦਾ ਇਹਨਾਂ ਨੂੰ ਜੀ?
ਸੱਤਾ ਦਾ ਨਸ਼ਾ ਹੀ ਇੰਨਾ ਹੋ ਜਾਂਦਾ। ਜੇ ਸਾਡੇ ਚੋਂ ਵੀ ਦੋ ਤਿੰਨ, ਦੋ ਤਾਂ ਮੈਂ ਵੀ ਕਹਿ ਦੇਣਾ ਸਾਡੇ ਵਾਲਿਆਂ ਚੋਂ, ਉਹਨਾਂ ਨੂੰ ਤਾਂ ਅਸੀਂ ਕਹਿਣਾ ਕਹਿਣਾ, ਦੋ ਕੁ ਦੇ ਸਾਡੇ ਵਾਲਿਆਂ ਨੂੰ ਵੀ ਨਸ਼ਾ ਆਇਆ ਹੋਇਆ। ਭੁਪਿੰਦਰ ਮਾਨ ਰਾਤ ਆ ਉਹਦੇ ਮੇਰੇ ਕੋਲੇ ਵੀ ਬੈਜ ਲੱਗਿਆ ਹੋਇਆ, ਉਹਦੇ ਵੀ ਬੈਜ ਲੱਗਿਆ। ਭੁਪਿੰਦਰ ਮਾਨ ਕਹਿੰਦਾ ਐਮਐਸਪੀ ਚਾਹੀਦੀ ਨਹੀਂ ਕਿਸਾਨਾਂ ਨੂੰ, ਤੁਸੀਂ ਸੁਣਿਆ ਹੋਣਾ ਰਾਤ ਡਿਬੇਟ ਤੇ, ਕਹਿੰਦਾ ਚਾਹੀਦੀ ਨਹੀਂ। ਹੁਣ ਦੇਖਣ ਚ ਉਹ ਵੀ ਕਿਸਾਨ ਲੀਡਰ ਆ, ਕਿਸਾਨ ਲੀਡਰ ਉਹ ਵੀ ਨੇ ਜਿਹੜੇ ਸੜਕਾਂ ਤੇ ਬੈਠੇ ਆ।
ਪਿਛਲੇ ਦਿਨੀ ਇੱਕ ਯੋਗਰਾਜ ਦਾ ਬਿਆਨ ਆਉਂਦਾ, ਉਹ ਵੀ ਕਹਿੰਦਾ ਹਰੀਆਂ ਪੱਗਾਂ ਵਾਲੇ ਜਿਹੜੇ ਕਹਿੰਦਾ ਧਰਨਿਆਂ ਤੇ ਬੈਠੇ ਨੇ, ਕਹਿੰਦਾ ਮੈਂ 5 ਮਿੰਟ 'ਚ ਐਮਐਸਪੀ ਦਵਾ ਦੂੰ, ਕਹਿੰਦਾ ਇਹਨਾਂ ਨੂੰ ਪਾਸੇ ਕਰ ਦਿਓ।
ਨੇ ਜਦੋਂ ਸਰਕਾਰ ਨਾਲ ਪੰਗਾ ਪੈਂਦਾ ਨਾ, ਉਹ ਮੈਨੂੰ ਲੱਗਦਾ ਇੱਕ ਵਾਰੀ ਬਾਰਡਰ ਤੇ ਆ ਜਾਣ ਸਾਡੇ ਕੋਲੇ, ਅਸੀਂ ਉਹਨਾਂ ਦਾ ਭੁਲੇਖਾ ਇਹ ਜਿਹਾ ਵੀ ਦੂਰ ਕਰ ਦਿਆਂਗੇ। ਉਹ ਖਨੌਰੀ ਆ ਜਾਣ ਜਾਂ ਸ਼ੰਭੂ ਆ ਜਾਣ ਬਈ ਕਿਸਾਨਾਂ ਦੀਆਂ ਜਿਹੜੀਆਂ ਹਰੀਆਂ ਬੰਨੀਆਂ ਨੇ, ਮੈਨੂੰ ਲੱਗਦਾ ਉਹਨਾਂ ਨੇ ਫਿਰ ਨੇੜੇ ਵੀ ਨਹੀਂ ਆਉਣਾ।
ਜੀ,
ਅੱਜ ਉਹਨਾਂ ਦਾ ਪ੍ਰਧਾਨ ਬੀਜੇਪੀ ਦਾ ਬੋਲ ਰਿਹਾ ਕਿ ਕਿਸਾਨ ਪਹਿਲਾਂ ਸ਼ਰਤ ਕਰਨ ਵੀ ਇੱਥੇ ਬਾਜਰਾ ਬੀਜਣਾ।
ਜੀ
ਮੈਂ ਕਹਿੰਦਾ ਤੂੰ ਕਿਸਾਨਾਂ ਨੂੰ ਕਿਉਂ ਕਹਿੰਦਾ? ਤੂੰ ਕਹਿੰਦਾ ਮੈਂ ਕਿਸਾਨ ਆ, ਤੂੰ ਬੀਜ ਲਾ, ਤੂੰ ਬਾਜਰਾ ਬੀਜ ਲਾ, ਕਿੰਨੂ ਆਪਦੇ ਪੱਟ ਦੇ। ਜਿਹੜੇ ਕਰਜ਼ਾ ਕਹਿੰਦੇ ਨਾ ਮਾਫ ਹੋ ਜੇ, ਮਾਫ ਹੋ ਜੇ, ਮਾਫ ਹੋ ਜੇ, ਜਦੋਂ ਸਰਕਾਰ ਨਾਲ ਮੀਟਿੰਗ ਆਉਂਦੀ ਆ ਉਦੋਂ ਕਹਿੰਦੇ ਹੋਣਾ ਨਹੀਂ ਚਾਹੀਦਾ। ਜੇ ਅੱਜ ਵੀ ਸਮਾਂ ਹੈ, ਅੱਜ ਪੰਜ ਚਾਰ ਜਥੇਬੰਦੀਆਂ ਆਈਆਂ ਨੇ, ਵਧੀਆ ਸਮਾਂ ਚੁਣ ਕੇ ਆਏ ਨੇ, ਆਏ ਤਾਂ ਸੜਕਾਂ ਤੇ ਆ ਨਾ ਜਿਹੜੇ ਸੜਕਾਂ ਤੇ ਆਏ ਉਹਨਾਂ ਤੇ ਤਾਂ ਵਿਚਾਰਿਆ ਜਾ ਸਕਦਾ, ਜਿਹੜੇ ਹੁਣ ਘਰੇ ਬੈਠ ਕੇ ਰਾਇਆਂ ਦੇ ਰਹੇ ਉਹਨਾਂ ਤੇ ਕੀ ਵਿਚਾਰਾਂਗੇ?
ਜੀ। ਕੋਈ ਸ਼ਰਤਾਂ ਤਾਂ ਨਹੀਂ ਤੁਹਾਡੀਆਂ ਵੀ ਜੇ ਉਹ ਆਉਣਾ ਚਾਹੁੰਦੇ ਆ, ਦੂਜੀਆਂ ਜਿਹੜੀਆਂ ਅਦਰ ਕਿਸਾਨ ਯੂਨੀਅਨਾਂ ਨੇ ਜਿਹੜੀਆਂ ਨਹੀਂ ਆਈਆਂ ਹਜੇ ਤੱਕ, ਜੇ ਉਹ ਆਉਣਾ ਚਾਹੁੰਦੀਆਂ, ਤੁਹਾਡੀ ਕੋਈ ਸ਼ਰਤ ਤਾਂ ਨਹੀਂ ਵੀ ਆਪਾਂ ਆਹ ਸ਼ਰਤ ਤੇ ਆਉਣ?
ਸ਼ਰਤ ਕੋਈ ਨਹੀਂ ਸਾਡੀ, ਅਸੀਂ ਤਾਂ ਸਮਾਂ ਦੇਖ ਕੇ, ਸਮਾਂ ਵਿਚਾਰ ਕੇ ਲੜੇ ਆ, ਬਾਹਰ ਆਏ ਆ। ਪਰ ਉਹ ਜਿਹੜੇ ਨਹੀਂ ਆਏ ਉਹਨਾਂ ਨੂੰ ਆ ਜਾਣਾ ਚਾਹੀਦਾ। ਹਜੇ ਜਾਖੜ ਯੂਪੀ ਕੰਨੀ ਉਂਗਲ ਲਿਜਾ ਰਿਹਾ ਸੀ ਪੰਜਾਬ ਹਰਿਆਣਾ ਨੂੰ ਛੱਡ ਕੇ ਕਿ ਉਹ ਲੀਡਰ ਕਿਉਂ ਨਹੀਂ ਆਇਆ? ਉਹ ਭਾਈ ਕੱਲ ਨੂੰ ਕੋਈ ਕਹਿ ਦੂ ਸਰਬਜੋਤ ਸਿੰਘ ਨਹੀਂ ਕਿਉਂ ਨਹੀਂ ਆਇਆ?
ਆਪਣਾ ਜਗਜੀਤ ਭੁੱਲਰ, ਤੁਸੀਂ ਦੇਖ ਰਹੇ ਹੋ GeoPunjab। ਤੁਹਾਨੂੰ ਦੱਸ ਦਈਏ ਕਿ 10 ਤਰੀਕ ਦੀ ਕਾਲ ਦਿੱਤੀ ਹੋਈ ਸੀ ਰੇਲਵੇ ਲਾਈਨਾਂ ਦੇ ਉੱਪਰ ਪੂਰੇ ਭਾਰਤ ਦੇ ਵਿੱਚ ਰੇਲਾਂ ਦਾ ਜਿਹੜਾ ਰੋਕਣਾ ਸੀ ਰੇਲਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ। ਸਾਡੇ ਨਾਲ ਅੱਜ ਰਾਮਪੁਰਾ ਫੂਲ ਵਿਖੇ ਕਾਕਾ ਸਿੰਘ ਜੀ ਕੋਟੜਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਆਪ ਵਿੱਚ ਦੀ ਪ੍ਰਚਾਰ ਕਰਕੇ ਠਾਇਆ ਜਾਵੇ। ਇਹ ਕਹਿ ਰਹੇ ਸੀ, ਜਿਹੜੇ ਨੂੰ ਅਸੀਂ ਸ਼ਬਦ ਕਹਿੰਦੇ ਹੁੰਦੇ ਸੀ ਉਦੋਂ ਕਿ ਮੋਦੀ ਮੀਡੀਆ, ਅੱਜ ਵੀ ਕਿਉਂਕਿ ਸਾਰੇ ਇੱਕ ਜਣੇ ਦੇ 50-50 ਚੈਨਲ ਇੱਕ ਜਣੇ ਦੇ ਆ ਉਹਨਾਂ ਦੇ, ਉਹਨਾਂ ਨੇ ਪ੍ਰਚਾਰ ਕੀਤਾ ਕਿ ਇਕੱਲੇ ਪੰਜਾਬ ਦੇ ਕੁਝ ਹਿੱਸੇ ਦੇ ਕਿਸਾਨਾਂ ਦਾ ਮੋਰਚਾ ਹੈ, ਇਹ ਪੂਰੇ ਭਾਰਤ ਦੇ ਕਿਸਾਨਾਂ ਦਾ ਨਹੀਂ। ਅਸੀਂ ਉਹਦੇ ਵਿੱਚੋਂ ਕਾਲ ਦਿੱਤੀ ਕਿ ਪੂਰੇ ਭਾਰਤ ਦੇ ਕਿਸਾਨ ਇਸ ਮੋਰਚੇ ਨਾਲ ਸਹਿਮਤ ਹੈ। ਪਰ ਜਿਹੜੇ ਹਾਲਾਤ ਪੰਜਾਬ ਦੇ ਨੇ, ਜਿਹੜੇ ਹਾਲਾਤ ਹਰਿਆਣੇ ਦੇ ਨੇ, ਉਹਨਾਂ ਨੂੰ ਦੋਨਾਂ ਨੂੰ ਜੇ ਅਸੀਂ ਮਿਲਾਵਾਂਗੇ, ਬਹੁਤ ਵੱਡਾ ਫਰਕ ਹੈ। ਹਰਿਆਣੇ ਦੇ ਵਿੱਚ ਕਿਸਾਨਾਂ ਦੇ ਘਰੇ ਨੋਟਿਸ ਲਾਏ ਪਏ ਨੇ, ਉਹਨਾਂ ਦੀ ਜ਼ਮੀਨ ਦੇ ਕੁਰਕੀ ਦੇ, ਉਹਨਾਂ ਦੇ ਜਿੰਨੇ ਵੀ ਲਾਇਸੈਂਸਾਂ ਦੇ, ਉਹਨਾਂ ਦੇ ਡਰਾਈਵਰ ਲਾਇਸੈਂਸਾਂ ਦੇ ਵੀ ਤੁਹਾਡੇ ਜ਼ਬਤ ਹੋ ਜਾਣਗੇ। ਅੱਜ ਵੀ ਰਾਤ ਦੀ ਉਹਨਾਂ ਦੀ ਪੁਲਿਸ ਲੱਗੀ ਹੋਈ ਆ, ਬਹੁਤੇ ਕਿਸਾਨ ਫੜੇ ਨੇ। ਪਰ ਅਸੀਂ ਉਸ ਗੱਲ ਤੋਂ ਜਿਹੜਾ ਸਰਕਾਰ ਦਾ ਭੁਲੇਖਾ ਸੀ, ਅੱਜ ਕਰਨਾਟਕਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਮੈਨੂੰ ਹੱਥ ਨੂੰ ਦੋ ਦੀਆਂ ਤਾਂ ਮੈਨੂੰ ਆਉਂਦੇ ਆਉਂਦੇ ਆ ਗਿਆ ਕਿ ਸਾਡੇ ਨਾਲੋਂ ਜ਼ਿਆਦੇ ਰੋਕਿਆ। ਤਾਮਿਲਨਾਡੂ, ਅਸੀਂ ਪੰਜਾਬ ਦੇ ਵਿੱਚ ਹੋ ਸਕਦਾ 50, 65, 60 ਹੋਣ, ਤਾਮਿਲਨਾਡੂ ਦੇ ਵਿੱਚ ਸਾਡੇ ਕੋਲੇ 70 ਨਾਕਿਆਂ ਦੀ ਰਿਪੋਰਟ ਆ ਗਈ ਸੀ ਮੇਰੇ ਕੋਲੇ ਗੱਡੀ 'ਚ। ਤਾਮਿਲਨਾਡੂ ਦੇ ਵਿੱਚ, ਕਰਨਾਟਕਾ ਦੇ ਵਿੱਚ ਸਾਡੇ ਨਾਲੋਂ ਜ਼ਿਆਦੇ ਆਈ ਹੈ। ਜਾਣੀ ਜਿਹੜੀ ਸਰਕਾਰ ਕਹਿੰਦੀ ਸੀ ਵੀ ਇਹ ਇਕੱਲੇ ਪੰਜਾਬ ਦੇ ਆ, ਅੱਜ ਦੇਸ਼ ਦੇ ਕਿਸਾਨ ਸੜਕਾਂ ਤੇ ਆਏ ਨੇ। ਤਾਂ ਇਹਦੇ ਵਿੱਚੋਂ ਸਾਨੂੰ ਇਹ ਕਾਲ ਦੇਣੀ ਪਈ ਕਿ ਅਸੀਂ 10 ਤਰੀਕ ਨੂੰ 4 ਘੰਟੇ ਸੜਕਾਂ ਤੇ ਆਵਾਂਗੇ। ਜੇ ਸਰਕਾਰ ਅੱਜ ਵੀ ਨਹੀਂ ਮੰਨਦੀ, ਅੱਜ ਵੀ ਨਹੀਂ ਲਾਗੂ ਕਰਦੀ ਮੰਗਾਂ, ਹੋ ਸਕਦਾ ਵਿਚਾਰਿਆ ਜਾ ਸਕਦਾ, ਫਿਰ ਅਗਲੇ ਐਕਸ਼ਨ ਵਧਾਏ ਜਾ ਸਕਦੇ।
ਜੀ, ਪਿਛਲੇ ਦਿਨੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਉਂਦਾ ਕਿ ਪੰਜ ਫਸਲਾਂ ਤੇ ਐਮਐਸਪੀ ਮੈਂ ਦੇਣ ਨੂੰ ਤਿਆਰ ਹਾਂ।
ਜਿਹੜਾ ਉਹ ਬਿਆਨ ਦਿੱਤਾ, ਉਹ ਵੀ ਮੈਂ ਕਹਿੰਦਾ ਸਾਡੀਆਂ ਭੈਣਾਂ ਦੇ ਇਕੱਠਾਂ ਨੇ ਦਿੱਤਾ। ਤੁਸੀਂ ਵੇਖਿਆ ਆਪਣੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ 50,000 ਕਿਤੇ ਭੈਣ ਨੂੰ ਕਹਿ ਦੇਣਾ ਕਿਤੇ ਥੋੜਾ ਰੇਟ ਕਰਨਾ, ਬਹੁਤ ਵੱਡੀ ਗਿਣਤੀ ਹੈ। ਉਹਦੇ ਵਿੱਚੋਂ ਆਇਆ, ਦੂਜੇ ਦਿਨ ਬਿਆਨ ਦਿੱਤਾ ਕਿ ਪੰਜ ਫਸਲਾਂ ਤੇ ਅਸੀਂ ਐਮਐਸਪੀ ਦੇਣੇ ਆ। ਪਰ ਅਸੀਂ ਤਾਂ 23 ਤੇ ਮੰਗਦੇ ਆ। ਹੁਣ ਜਿਹੜੀਆਂ ਉਹ ਪੰਜ ਕਹੀਆਂ ਨੇ, ਉਹਦੇ ਵਿੱਚ ਰੱਟਾ ਕੀ ਹੈ? ਰੱਟੀ ਸਰਕਾਰਾਂ ਨੂੰ, ਕਿਸਾਨਾਂ ਨੂੰ ਤੁਸੀਂ ਐਂ ਨਿਗਾਹ ਰੱਖੋਗੇ ਕਿ ਹੁਣ ਤਾਂ 5 ਸਾਲ ਹੋਣ ਵਾਲੇ ਨੇ, ਹੁਣ ਫਿਰ ਵੋਟਾਂ ਇਹਨੂੰ ਪਾਵਾਂਗੇ, ਦੁਬਾਰੇ ਪਾਵਾਂਗੇ, ਫਿਰ 5 ਸਾਲ ਵਧਾਉਣਗੇ। ਸਾਡੀ ਲੜਾਈ ਹੈ ਐਮਐਸਪੀ ਕਾਨੂੰਨ ਦੀ, ਗਰੰਟੀ ਕਾਨੂੰਨ ਬਣਾਉਣ ਦੀ। ਅਸੀਂ ਕਹਿੰਦੇ 23 ਫਸਲਾਂ, ਅਸੀਂ ਤਾਂ ਕਹਿੰਦੇ ਜਿੰਨੀਆਂ ਦੇਸ਼ 'ਚ ਫਸਲਾਂ ਹੁੰਦੀਆਂ ਕਿਸਾਨਾਂ ਦੀਆਂ, ਉਹਨਾਂ ਦੇ ਰੱਟਾ ਹੋਵੇ। ਉਹ ਤੋਂ ਬਹੁਤ ਫਸਲਾਂ ਨੇ, ਆਲੂ ਬਾਹਰ ਨੇ, ਹੋਰ ਫਸਲਾਂ, ਗੰਨਾ ਸਾਰਾ ਬਾਹਰ ਹੈ। ਉਹ ਫਸਲਾਂ ਨੂੰ ਜੋੜ ਕੇ ਤਾਂ 50, 60, 70 ਬਣਦੀਆਂ। ਤਾਂ ਉਹ ਫਸਲਾਂ ਨੂੰ ਜੋੜਨ ਦੀ ਬਜਾਏ ਘਟਾ ਕੇ 23 ਤੋਂ ਪੰਜ ਤੇ ਆ ਰਹੇ।
ਤੇ ਇੱਕ ਵੋਟਾਂ ਤੋਂ ਪਹਿਲਾਂ ਜੀ ਇਹ ਸਾਰੇ ਜਿੰਨੇ ਰਾਜਨੀਤਿਕ ਪਾਰਟੀਆਂ ਨੇ, ਸਾਰੀਆਂ ਕਹਿੰਦੀਆਂ ਕਿ ਅਸੀਂ ਐਮਐਸਪੀ ਦਵਾਂਗੇ। ਮੰਨ ਲਓ ਹੁਣ ਕਾਂਗਰਸ ਕਹਿ ਰਹੀ ਹੈ, ਪਹਿਲਾਂ ਝਾੜੂ ਵਾਲੇ ਆਮ ਆਦਮੀ ਦੀ ਇੱਕ ਮੈਡਮ ਵੀ ਕਹਿੰਦੀ ਹੁੰਦੀ ਸੀ ਕਿ ਅਸੀਂ 5 ਮਿੰਟ 'ਚ ਐਮਐਸਪੀ ਦੇ ਦਾਂਗੇ। ਬਾਅਦ 'ਚ ਕੀ ਹੋ ਜਾਂਦਾ ਇਹਨਾਂ ਨੂੰ ਜੀ?
ਬਸ ਸੱਤਾ ਦਾ ਨਸ਼ਾ ਹੀ ਇੰਨਾ ਹੋ ਜਾਂਦਾ। ਜੇ ਸਾਡੇ ਚੋਂ ਵੀ ਦੋ ਤਿੰਨ, ਦੋ ਤਾਂ ਮੈਂ ਵੀ ਕਹਿ ਦੇਣਾ ਸਾਡੇ ਵਾਲਿਆਂ ਚੋਂ, ਉਹਨਾਂ ਨੂੰ ਤਾਂ ਅਸੀਂ ਕਹਿਣਾ ਕਹਿਣਾ, ਦੋ ਕੁ ਦੇ ਸਾਡੇ ਵਾਲਿਆਂ ਨੂੰ ਵੀ ਨਸ਼ਾ ਆਇਆ ਹੋਇਆ। ਭੁਪਿੰਦਰ ਮਾਨ ਰਾਤ ਆ ਉਹਦੇ ਮੇਰੇ ਕੋਲੇ ਵੀ ਬੈਜ ਲੱਗਿਆ ਹੋਇਆ, ਉਹਦੇ ਵੀ ਬੈਜ ਲੱਗਿਆ। ਭੁਪਿੰਦਰ ਮਾਨ ਕਹਿੰਦਾ ਐਮਐਸਪੀ ਚਾਹੀਦੀ ਨਹੀਂ ਕਿਸਾਨਾਂ ਨੂੰ। ਤੁਸੀਂ ਸੁਣਿਆ ਹੋਣਾ ਰਾਤ ਡਿਬੇਟ ਤੇ, ਕਹਿੰਦਾ ਚਾਹੀਦੀ ਨਹੀਂ। ਹੁਣ ਦੇਖਣ ਚ ਉਹ ਵੀ ਕਿਸਾਨ ਲੀਡਰ ਆ, ਕਿਸਾਨ ਲੀਡਰ ਉਹ ਵੀ ਨੇ ਜਿਹੜੇ ਸੜਕਾਂ ਤੇ ਬੈਠੇ ਆ। ਬੈਜ ਸਾਡੇ ਵੀ ਲੱਗਿਆ, ਬੈਜ ਉਹਦੇ ਵੀ ਲੱਗਿਆ। ਉਹ ਰਾਜ ਸਭਾ 'ਚ ਚਲਿਆ ਗਿਆ, ਜਿਹਦੀ ਲੜਾਈ ਅਸੀਂ ਕਹਿੰਦੇ ਆ ਸਰਕਾਰ ਗੈਟ ਤੋਂ ਬਾਹਰ ਆਵੇ ਤੇ ਉਹ ਗੈਟ ਦੇ ਪੱਖ ਦੇ ਵਿੱਚ ਸਰਬ ਜੋਸ਼ੀ ਨਾਲ ਰਲ ਕੇ ਉਹਨਾਂ ਨੇ ਦੇਸ਼ ਲੈਵਲ ਦੀ ਪਾਰਟੀ ਕਿਸਾਨ ਜਥੇਬੰਦੀ ਬਣਾ ਲਈ।
ਜੀ।
ਹੁਣ ਉਹਨਾਂ ਨੂੰ ਪਛਾਣਨ ਦੀ ਲੋੜ ਪਊਗੀ। ਇੱਕ ਸਾਡਾ ਆਗੂ ਹੋਰ ਵੱਡਾ ਹੈ, ਚਲੋ ਬੋਲ ਵਧੀਆ ਰਿਹਾ, ਉਹਨੇ ਪੁਰਾਣੀ ਸਾਡੀ ਇੰਟਰਵਿਊ ਚੱਕ ਕੇ 2020 ਵਾਲੀ ਪਾਈ ਵੀ ਹੈ, ਪਰ 10 ਸਾਲ ਉਹ ਵੀ ਚੇਅਰਮੈਨ ਰਿਹਾ। ਹੁਣ ਬੈਜ ਉਹਦੇ ਵੀ ਲੱਗਿਆ ਹੋਇਆ, ਬੈਜ ਸਾਡੇ ਵੀ ਲੱਗਿਆ ਹੋਇਆ। ਹੁਣ ਜਿੱਦੇ ਉਹਨੇ ਡਿਬੇਟ ਦਿੱਤੀ, ਉਹ ਵੀ ਕਹੂਗਾ ਵੀ ਠੀਕ ਹੈ ਜੀ, ਆਹ ਤਾਂ ਮੰਗਾਂ ਵਧੀਆ ਨੇ। ਹੁਣ ਜਿੰਨਾ ਚਿਰ ਅਸੀਂ ਕਿਸਾਨਾਂ ਦੇ ਬੈਜ ਤੇ ਪੱਗ ਦੀ ਪਛਾਣ ਨਹੀਂ ਕਰਦੇ, ਅਸੀਂ ਤਾਂ ਹਰੀ ਪੱਗ ਬਚਾ ਕੇ ਰੱਖੀ ਹੈ। ਹੁਣ ਸਾਡੇ ਵਾਲਿਆਂ ਚੋਂ ਦੋ ਦੇ ਤਾਂ ਨਾਂ ਲੈ ਲੈਂਦੇ ਆ, ਜਦੋਂ ਅਸੀਂ ਬਾਈਆਂ ਦੇ ਨਾਂ ਲੈਂਦੇ ਆ ਉਦੋਂ ਬੜੀਆਂ ਮਿਰਚਾਂ ਲੱਗਦੀਆਂ ਸਾਡੇ ਤੇ, ਬੜੇ ਔਖਾ ਹੁੰਦੇ ਨੇ। ਹੁਣ ਸਾਡਾ ਮੋਰਚਾ ਬਣਾਇਆ, 700 ਕਿਸਾਨ ਸ਼ਹੀਦ ਕਰਿਆ ਅਸੀਂ ਸਰਕਾਰ ਨੂੰ, ਤੇ ਛੱਡ ਕੇ ਬਾਈ ਇਲੈਕਸ਼ਨਾਂ ਕੰਨੀ ਭੱਜ ਕੇ ਵੀ ਲੱਗਿਆ, ਬੈਜ ਲੱਗਿਆ, ਹਰੀ ਪੱਗ ਉਹਨਾਂ ਦੇ ਵੀ ਹੈ। ਹਰੀ ਪੱਗ ਆਹ ਲੋਕਾਂ ਨੇ ਬਚਾਈ ਹੈ ਜਿਹੜੇ ਰੇਲ ਪਟੜੀਆਂ ਤੇ ਆਏ ਆ।
ਪਿਛਲੇ ਦਿਨੀ ਇੱਕ ਯੋਗਰਾਜ ਦਾ ਬਿਆਨ ਆਉਂਦਾ, ਉਹ ਵੀ ਕਹਿੰਦਾ ਹਰੀਆਂ ਪੱਗਾਂ ਵਾਲੇ ਜਿਹੜੇ ਕਹਿੰਦਾ ਧਰਨਿਆਂ ਤੇ ਬੈਠੇ ਨੇ, ਕਹਿੰਦਾ ਮੈਂ 5 ਮਿੰਟ 'ਚ ਐਮਐਸਪੀ ਦਵਾ ਦੂੰ, ਕਹਿੰਦਾ ਇਹਨਾਂ ਨੂੰ ਪਾਸੇ ਕਰ ਦਿਓ।
ਚਲੋ ਮੈਂ ਪਾਈਆਂ ਨੇ ਸਕਦੇ ਨੇ, ਜਦੋਂ ਸਰਕਾਰ ਨਾਲ ਪੰਗਾ ਪੈਂਦਾ ਨਾ, ਉਹ ਮੈਨੂੰ ਲੱਗਦਾ ਇੱਕ ਵਾਰੀ ਬਾਰਡਰ ਤੇ ਆ ਜਾਣ ਸਾਡੇ ਕੋਲੇ, ਅਸੀਂ ਉਹਨਾਂ ਦਾ ਭੁਲੇਖਾ ਇਹੋ ਜਿਹਾ ਵੀ ਦੂਰ ਕਰ ਦਿਆਂਗੇ। ਉਹ ਖਨੌਰੀ ਆ ਜਾਣ ਜਾਂ ਸ਼ੰਭੂ ਆ ਜਾਣ ਬਈ ਕਿਸਾਨਾਂ ਦੀਆਂ ਜਿਹੜੀਆਂ ਹਰੀਆਂ ਬੰਨੀਆਂ ਨੇ, ਮੈਨੂੰ ਲੱਗਦਾ ਉਹਨਾਂ ਨੇ ਫਿਰ ਨੇੜੇ ਵੀ ਨਹੀਂ ਆਉਣਾ।
ਜੀ।
ਆ ਜਾਣ ਕੇਰਾਂ, ਆਪਾਂ ਦੇਖ ਲਾਂਗੇ ਉਹ ਵੀ ਗੱਲ, ਜੇ ਉਹਨਾਂ ਦੇ ਦਿਮਾਗ 'ਚ ਪਈ ਹੈ। ਪਰ ਜੋ ਚਲੋ ਅਗਲੇ ਨੂੰ ਲੱਗਦਾ, ਕਿਸੇ ਨੂੰ ਘਰੇ ਬੈਠੇ ਲੱਗਦਾ ਹੁੰਦਾ ਹੈ ਕਿ ਬਾਹਰ ਠੰਡ ਨਹੀਂ, ਤੇ ਜਦੋਂ ਬਾਹਰ ਨਿਕਲਦਾ ਉਦੋਂ ਪਤਾ ਲੱਗਦਾ ਠੰਡ ਕੀ ਹੈ। ਤੇ ਜੇ ਉਹਨੂੰ ਲੱਗਦਾ, ਮੈਂ ਕਹਿੰਦਾ ਵੀ ਜੇ ਇਹੋ ਜਿਹਾ ਕੋਈ ਆਗੂ ਨਿਕਲ ਆਵੇ ਕਿ ਮੈਂ ਹੀ ਇਕੱਲਾ ਮੰਗਾਂ ਮਨਾ ਦੂੰ, ਸਾਨੂੰ ਲੋੜ ਕੀ ਹੈ ਸੜਕ ਤੇ ਬੈਠਣ ਦੀ, ਕੋਈ ਇਕੱਲਾ ਮਨਾ ਦੇ।
ਜੀ। ਜੀ।
ਮੈਂ ਤਾਂ ਆਪਣਾ ਅੱਜ ਉਹਨਾਂ ਦਾ ਪ੍ਰਧਾਨ ਬੀਜੇਪੀ ਦਾ ਬੋਲ ਰਿਹਾ ਕਿ ਕਿਸਾਨ ਪਹਿਲਾਂ ਸ਼ਰਤ ਕਰਨ ਵੀ ਇੱਥੇ ਬਾਜਰਾ ਬੀਜਣਾ।
ਜੀ।
ਮੈਂ ਕਹਿੰਦਾ ਤੂੰ ਕਿਸਾਨਾਂ ਨੂੰ ਕਿਉਂ ਕਹਿੰਦਾ? ਤੂੰ ਕਹਿੰਦਾ ਮੈਂ ਕਿਸਾਨ ਹਾਂ, ਤੂੰ ਬੀਜ ਲਾ। ਤੂੰ ਬਾਜਰਾ ਬੀਜ ਲਾ, ਕਿੰਨੂ ਆਪਦੇ ਪੱਟ ਦੇ। ਤੇਰਾ ਬਾਗ ਕਿੰਨੇ ਨੇ? ਕਿਸਾਨਾਂ ਨੂੰ ਪਤਾ ਲੱਗ ਗਿਆ ਨਾ ਵੀ ਇਹਦੇ ਕੋਲੇ ਇੰਨੀ ਜ਼ਮੀਨ ਹੈ, ਇਹਦਾ ਇੰਨਾ ਬਾਗ ਹੈ। ਤੂੰ ਤਾਂ ਉਹ ਨੀਤੀਆਂ ਲਾਗੂ ਕਰਵਾ ਰਿਹਾ।
ਜੀ।
ਮੈਂ ਤਾਂ ਉਹ ਪੁੱਛਿਆ ਸੀ ਮੈਨੂੰ ਵੀ, ਮੈਂ ਕਿਹਾ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ, ਮੈਂ ਇਹਦੇ ਯਾਰ ਅੱਜ ਬੀਜੇਪੀ ਨਾਲ ਬਹਿਸ ਕਰੀ ਜਾਵਾਂ, ਕੱਲ ਨੂੰ ਪਤਾ ਨਹੀਂ ਕਿਸੇ ਹੋਰ ਪਾਰਟੀ 'ਚ ਵਗ ਜੇ। ਕਿਉਂਕਿ ਇਹਦੇ ਨਾਲ ਪਹਿਲਾਂ ਅਸੀਂ ਕਾਂਗਰਸ ਨਾਲ ਬਹਿਸੀ ਗਏ, ਕਾਂਗਰਸ ਦਾ ਪ੍ਰਧਾਨ ਸੀ, ਅੱਜ ਬੀਜੇਪੀ 'ਚ ਆ ਗਿਆ, ਕੱਲ ਨੂੰ ਪਤਾ ਨਹੀਂ ਝਾੜੂ ਵਾਲਿਆਂ ਦਾ ਬਣ ਜੇ। ਉਹਨਾਂ ਦੇ ਨਾਲ ਕੀ ਫਾਇਦਾ ਜਿਹੜੇ ਦਾ ਬੰਦੇ ਦਾ ਸਟੈਂਡ ਹੀ ਨਹੀਂ।
ਜੀ।
ਤਾਂ ਇਸ ਸਵਾਲ ਦੇ ਵਿੱਚ ਸਵਾਲ ਅੱਜ ਸਾਡੇ ਲੋਕਾਂ ਕੋਲੇ ਪਿਆ, ਜਿਹੜੇ ਲੜਨ ਵਾਲੇ ਲੋਕ ਆ। ਸਾਡੇ ਵਿੱਚ ਇਹੋ ਜਿਹੇ ਬਜ਼ੁਰਗ ਬੈਠੇ ਨੇ, ਦੇਖੋ ਸੰਦੋਹੇ ਤੋਂ ਨੇ।
ਜੀ।
ਇਹਨਾਂ ਦੀ ਸਾਰੀ ਉਮਰ ਇੱਧਰ ਲੰਘ ਗਈ। 50-50 ਸਾਲ ਕਿਤੇ ਥੋੜਾ ਹੈ। ਜੇ ਮੁੰਡਾ ਕੋਈ ਨੌਕਰੀ ਵੀ ਆ ਜਾਂਦਾ।
ਜੀ।
ਆ ਸਾਡੇ ਵਾਲਿਆਂ ਤੇ ਅਸੀਂ ਪਏ ਵੇ ਨੇ। ਅੱਜ ਉਹ ਕਹਿੰਦੇ ਸਾਨੂੰ ਪੱਗ ਦਿਸਣੀ ਨਹੀਂ ਚਾਹੀਦੀ।
ਇੱਕ ਤੁਸੀਂ ਸਟੇਜ ਤੋਂ ਵੱਡੀ ਗੱਲ ਕਹੀ ਹੈ ਜੀ ਵੀ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ। ਲੋਕਾਂ ਦਾ ਵੀ ਸਵਾਲ ਆ ਜੀ ਇਹ, ਲੋਕ ਵੀ ਕਹਿੰਦੇ ਨੇ ਇਕੱਠੇ ਦੇਖਣਾ ਚਾਹੁੰਦੇ ਨੇ ਵੀ ਇੱਕ ਥਾਂ ਮੋਰਚਾ ਲੱਗਿਆ ਸਰਕਾਰ, ਸੈਂਟਰ ਸਰਕਾਰ ਦੇ ਉਲਟ, ਪਰ ਇਕੱਠੇ ਹੋ ਕਿਉਂ ਨਹੀਂ ਰਹੇ ਜੀ?
ਮੈਂ ਕਹਿੰਦਾ ਵੀ ਇਕੱਠੇ ਹੋਣ ਵਾਲੀ ਗੱਲ, ਜਿਹੜੀ ਮੈਂ MSP ਕਾਨੂੰਨ ਦੀ ਗੱਲ ਕੀਤੀ ਹੈ ਨਾ, ਇਹ ਤੇ ਉਹ ਵਿਚਾਰ ਕਰ ਲੈਣ। ਜਿਹੜੀ ਮੈਂ ਕਰਜ਼ੇ ਵਾਲੀ ਗੱਲ ਕੀਤੀ ਹੈ, ਇਹ ਤੇ ਵਿਚਾਰ ਕਰ ਲੈਣ। ਜਿਹੜੀਆਂ ਜਿਨਸਾਂ ਦੇ ਭਾਵਾਂ ਦੀ ਗੱਲ ਹੈ, ਇਹ ਤੇ ਗੱਲ ਕਰ ਲੈਣ। ਕੋਈ ਰੱਟਾ ਨਹੀਂ। ਰੱਟਾ ਅੰਦਰੋਂ ਇਸ ਗੱਲ ਤੇ ਆ, ਜਿਹੜੇ ਕਰਜ਼ਾ ਕਹਿੰਦੇ ਨਾ ਮਾਫ ਹੋ ਜੇ, ਮਾਫ ਹੋ ਜੇ, ਮਾਫ ਹੋ ਜੇ, ਜਦੋਂ ਸਰਕਾਰ ਨਾਲ ਮੀਟਿੰਗ ਆਉਂਦੀ ਆ ਉਦੋਂ ਕਹਿੰਦੇ ਹੋਣਾ ਨਹੀਂ ਚਾਹੀਦਾ। MSP ਕਾਨੂੰਨ ਤੇ ਅਸੀਂ ਸਵਾਮੀਨਾਥਨ ਦੀ ਰਿਪੋਰਟ ਮਨਾਉਣ ਲਈ 32 ਦਿਨ ਚੀਮਾ ਮੰਡੀ 'ਚ ਬੈਠੇ ਆ। ਇੱਕ ਪਾਸੇ ਸਾਡੇ ਪਾਸੇ ਬੈਠੇ, ਉਹ ਕਿਵੇਂ ਸਹਿਮਤੀ ਬਣਾ ਲੈਣਗੇ?
ਜੀ।
ਫੇਰ ਵੀ ਅਸੀਂ ਕਹਿੰਦੇ ਹਾਂ, ਜੇ ਲੱਗਦਾ ਹੈ ਕਿਸੇ ਨੇ ਵਿਚਾਰ ਲਿਆ ਕਿ ਇਸ ਤਾਕਤ ਨੇ ਸਾਡੇ ਤੇ ਹਮਲਾ ਕੀਤਾ ਹੈ, ਅਤਿਆਚਾਰ ਕੀਤਾ, ਜ਼ਬਰ ਕੀਤਾ ਹੈ, ਜੇ ਅੱਜ ਵੀ ਸਮਾਂ ਹੈ, ਅੱਜ ਪੰਜ ਚਾਰ ਜਥੇਬੰਦੀਆਂ ਆਈਆਂ ਨੇ, ਵਧੀਆ ਸਮਾਂ ਚੁਣ ਕੇ ਆਏ ਨੇ, ਆਏ ਤਾਂ ਸੜਕਾਂ ਤੇ ਆ ਨਾ।
ਜੀ।
ਜਿਹੜੇ ਸੜਕਾਂ ਤੇ ਆਏ ਉਹਨਾਂ ਤੇ ਤਾਂ ਵਿਚਾਰਿਆ ਜਾ ਸਕਦਾ, ਜਿਹੜੇ ਹੁਣ ਘਰੇ ਬੈਠ ਕੇ ਰਾਇਆਂ ਦੇ ਰਹੇ ਉਹਨਾਂ ਤੇ ਕੀ ਵਿਚਾਰਾਂਗੇ? ਜੇ ਸਾਰੇ ਆ ਜਾਣ, ਰਾਹ ਚੁਣ ਲੈਣ, ਆਪੇ ਤਾਲਮੇਲ ਬਣ ਜਾਊਗਾ। ਇਹ ਕਿਸੇ ਨੂੰ ਪੁੱਛਣ ਦੀ ਲੋੜ ਹੈ? ਜਿਹੜੇ ਆਪਦੇ ਕੇਡਰਾਂ ਨੂੰ ਰੋਕ ਕਿਉਂ ਰਹੇ ਹੋ ਤੁਸੀਂ, ਡਰਾ ਕਿਉਂ ਰਹੇ ਹੋ? ਕਈ ਪਿੰਡ ਆਏ ਨੇ ਸਾਡੇ 'ਚ ਤੇ ਸਾਨੂੰ ਇਹ ਕਹਿੰਦੇ ਨੇ ਜੇ ਕੁਝ ਹੋ ਗਿਆ ਸਾਡੀ ਗਾਰੰਟੀ। ਆਪਣੇ ਆ ਕਰਿਆੜ ਵਾਲੇ ਬੈਠੇ ਨੇ, ਸਾਰਾ ਪਿੰਡ ਆਇਆ ਅੱਜ।
ਜੀ।
ਕਹਿੰਦੇ ਸਾਨੂੰ ਡਰਾਈ ਜਾਂਦੇ ਸੀ ਵੀ ਮੈਨੂੰ ਐਂ ਲੱਗਦਾ ਵੀ ਕਿਹੜੇ ਆਗੂ ਕੋਲੇ ਇਹੋ ਜਿਹੇ ਗਨਮੈਨ ਪਏ ਨੇ ਜਿਹੜੇ ਕਿਸੇ ਵਰਕਰ ਨੂੰ ਦਿੰਦੇ ਹੋਣਗੇ। ਯਾਰ ਅਸੀਂ ਲੜਨਾ ਹੈ, ਲੜਾਈ ਦਾ ਰਾਹ ਹੈ। ਮੈਨੂੰ ਲੱਗਦਾ ਜਿਹੜੇ ਹਜੇ ਵੀ ਬਾਕੀ ਰਹਿ ਗਏ ਉਹਨਾਂ ਨੂੰ ਆ ਜਾਣਾ ਚਾਹੀਦਾ ਹੈ। ਕਦੇ ਅਸੀਂ ਗੱਲਬਾਤ ਤੋਂ ਨਹੀਂ ਭੱਜੇ, ਕਦੇ ਅਸੀਂ ਉਹਨਾਂ ਦੇ ਤਾਲਮੇਲ ਤੋਂ ਨਹੀਂ ਭੱਜੇ। ਅੱਗੇ ਵੀ ਦਿੱਲੀ ਕਿਹੜਾ ਸਾਡੇ ਮਤਭੇਦ ਹੈ ਨਹੀਂ ਸੀ।
ਜੀ।
ਹੁਣ ਜਿਹੜੇ ਅਸੀਂ ਦੋ ਫੋਰਮ ਲੜ ਰਹੇ ਹਾਂ, ਹੁਣ ਸਾਡੇ ਕਿਹੜਾ ਹੈ ਨਹੀਂ ਮਤਭੇਦ?
ਵੀ ਤੁਹਾਡੇ ਵੱਲੋਂ ਬਾਹਾਂ ਖੁੱਲੀਆਂ ਨੇ, ਕਰੋਗੇ ਸਵਾਗਤ ਉਹਨਾਂ ਦਾ ਜੇ ਆਉਂਦੇ ਆ ਤੁਹਾਡੇ 'ਚ?
ਮੈਂ ਆ ਜਾਣ ਜੀ ਆਇਆਂ ਨੂੰ ਕਹਿੰਦਾ, ਮੈਂ ਤਾਂ ਕੱਲ ਵੀ ਬੋਲ ਕੇ ਆਇਆ, ਅੱਜ ਵੀ ਕਹਿਣਾ। ਮੰਨ ਲਓ ਇਹੋ ਜਿਹਾ ਅਸੀਂ ਰਾਹ ਉਹ ਫੇਰ ਦੇ ਦਿੰਦੇ ਹਾਂ ਪ੍ਰੋਗਰਾਮ, ਜੇ ਕੋਈ ਅੱਜ ਰਹਿ ਗਏ ਸੜਕਾਂ ਤੇ।
ਕੋਈ ਸ਼ਰਤਾਂ ਤਾਂ ਨਹੀਂ ਤੁਹਾਡੀਆਂ ਵੀ ਜੇ ਉਹ ਆਉਣਾ ਚਾਹੁੰਦੇ ਆ, ਦੂਜੀਆਂ ਜਿਹੜੀਆਂ ਅਦਰ ਕਿਸਾਨ ਯੂਨੀਅਨਾਂ ਨੇ ਜਿਹੜੀਆਂ ਨਹੀਂ ਆਈਆਂ ਹਜੇ ਤੱਕ, ਜੇ ਉਹ ਆਉਣਾ ਚਾਹੁੰਦੀਆਂ, ਤੁਹਾਡੀ ਕੋਈ ਸ਼ਰਤ ਤਾਂ ਨਹੀਂ ਵੀ ਆਪਾਂ ਆਹ ਸ਼ਰਤ ਤੇ ਆਉਣ?
ਛੱਡ ਕੇ ਆਏ ਸੀ, ਉਹਨਾਂ ਦੀ ਸ਼ਰਤ ਬਣਦੀ। ਛੱਡ ਕੇ ਆਏ ਸੀ, ਸਾਡੇ ਤੇ ਸ਼ਰਤ ਇਹ ਆ ਕਿ ਮੰਗਾਂ ਮਨਾਉਣੀਆਂ। ਸ਼ਰਤ ਕੋਈ ਨਹੀਂ ਸਾਡੀ। ਅਸੀਂ ਤਾਂ ਸਮਾਂ ਦੇਖ ਕੇ, ਸਮਾਂ ਵਿਚਾਰ ਕੇ ਲੜੇ ਆ, ਬਾਹਰ ਆਏ ਆ। ਪਰ ਉਹ ਜਿਹੜੇ ਨਹੀਂ ਆਏ ਉਹਨਾਂ ਨੂੰ ਆ ਜਾਣਾ ਚਾਹੀਦਾ। ਹਜੇ ਵੀ ਸਮਾਂ ਥੋੜਾ ਹੈ, ਮੈਨੂੰ ਲੱਗਦਾ ਕੋਈ ਗੱਲ ਨਹੀਂ, ਅੱਗੇ ਜਿੰਨੇ ਲੇਟ ਲੜ ਲਾਂਗੇ, ਆ ਜਾਣਾ ਚਾਹੀਦਾ ਹੈ। ਕੋਈ ਰੱਟਾ ਨਹੀਂ। ਇਹ ਤਾਂ ਮੈਨੂੰ ਲੱਗਦਾ ਸਰਕਾਰ ਦਾ ਪ੍ਰਚਾਰ ਆ ਕਿ ਤੁਸੀਂ ਇਕੱਠੇ ਹੋ ਜਾਓ। ਇਹ ਇਸ਼ਾਰਾ ਕਰ ਰਿਹਾ ਸੀ ਆਪਣਾ ਜਾਖੜ, ਯੂਪੀ ਕੰਨੀ ਉਂਗਲ ਲਿਜਾ ਰਿਹਾ ਸੀ ਪੰਜਾਬ ਹਰਿਆਣਾ ਨੂੰ ਛੱਡ ਕੇ ਕਿ ਉਹ ਲੀਡਰ ਕਿਉਂ ਨਹੀਂ ਆਇਆ। ਉਹ ਭਾਈ ਕੱਲ ਨੂੰ ਕੋਈ ਕਹਿ ਦੂ ਸਰ ਜੋਸ਼ੀ ਨਹੀਂ ਕਿਉਂ ਨਹੀਂ ਆਇਆ। ਹੁਣ ਸਰ ਜੋਸ਼ੀ ਸਾਡੇ ਨਾਲ ਆ ਕੇ ਕਿਉਂ ਬੈਠੂ? ਉਹ ਤਾਂ ਕਹਿੰਦਾ ਗੈਟ ਲਾਗੂ ਹੋਣਾ ਚਾਹੀਦਾ।
ਅਸੀਂ ਕਹਿੰਦੇ ਆ ਗੇਟ ਤੋਂ ਬਾਹਰ ਸਰਕਾਰ ਨੂੰ ਆਉਣਾ ਚਾਹੀਦਾ। ਜੇ ਕੱਲ ਨੂੰ ਕੋਈ ਕਹਦੇ ਭੁਪਿੰਦਰ ਮਾਨ ਨੂੰ ਲਓ ਨਾਲ ਤੁਸੀਂ, ਭੁਪਿੰਦਰ ਮਾਨ ਕਹਿੰਦਾ ਫਸਲਾਂ ਦੇ ਐਮਐਸਪੀ ਮਿਲ ਲੈਣੀ ਨਹੀਂ ਚਾਹੀਦੀ, ਤੁਸੀਂ ਖੁੱਲੀ ਮੰਡੀ ਕਹਿੰਦਾ ਘੇਰਾ ਜਾ ਕਿਉਂ ਬਣਾਈ ਬੈਠੇ ਹੋ, ਖੁੱਲੀ ਛੱਡ ਦੇਣੀ ਕਹਿੰਦਾ ਪਲੇਅਰ ਨੂੰ ਆ ਕੇ। ਉਹ ਸਾਡੇ ਰਾਤ ਆਗੂ ਨੇ ਜਵਾਬ ਦਿੱਤਾ ਉਹਦਾ ਵੀ ਜਿਹੜੇ ਨੂੰ ਇਹ ਲੱਗਦਾ ਇੱਥੇ ਨਹੀਂ ਐਮਐਸਪੀ ਤੁਹਾਨੂੰ ਥੋੜੀ ਹੈ ਤੇ ਬਿਹਾਰ ਦੇ ਵਿੱਚ ਤਾਂ ਫਿਰ 3000 ਨੂੰ ਵਿਕਣੀ ਚਾਹੀਦੀ ਨਾ, ਫੇਰ ਹੀ ਅਸੀਂ ਹਟਾਂਗੇ ਨਾ ਪਿੱਛੇ। ਬਿਹਾਰ ਦੇ ਤਾਂ 1200 ਨੂੰ ਵਿਕ ਰਿਹਾ ਝੋਨਾ, ਸਾਡਾ ਇੱਥੇ 2000 ਨੂੰ ਵਿਕ ਰਿਹਾ। ਤੁਸੀਂ ਪਹਿਲਾਂ ਬਿਹਾਰ, ਬੰਗਾਲ, ਉਹ ਸਟੇਟਾਂ ਦਾ ਦੇਖ ਲਓ। ਇਹ ਐਵੇਂ ਲੱਗੂ ਸਵਾਲ ਨੇ ਸਰਕਾਰ ਦੇ ਲਾਏ ਨੇ, ਸਾਡਾ ਕੋਈ ਰੇੜਕਾ ਨਹੀਂ ਕਿਸੇ ਮੰਗ ਤੇ ਰੇੜਕਾ ਨਹੀਂ, ਕਿਸੇ ਨਾਲ ਰੇੜਕਾ ਨਹੀਂ। ਸਿਰਫ ਅਸੀਂ ਐਲਾਨ ਕੀਤਾ ਹੋਇਆ, ਮੰਗਾਂ ਤੇ ਸਹਿਮਤੀ ਹੈ, ਲਗਭਗ ਸਾਰਿਆਂ ਦੀ ਸਹਿਮਤੀ ਹੈ। ਹੁਣ ਰੌਲਾ ਕੀ ਹੈ? ਲਾਗੂ ਕਰਵਾਉਣ ਦਾ। ਕਿਸੇ ਦੇ ਮਨ 'ਚ ਹੋਊਗਾ ਵੀ ਇਹ ਲਾਗੂ ਨਾ ਹੋਣਾ, ਐਵੇਂ ਸਾਰੀ ਉਮਰ ਐਂ ਕਰੀ ਜਾਵਾਂਗੇ। ਕਿਸੇ ਨੂੰ ਲੱਗਦਾ ਹੁੰਦਾ ਵੀ ਇਹ ਬਣਾ ਕੇ ਉੱਠਾਂਗੇ, ਪਰ ਸਾਡਾ ਇਹ ਰੱਟ ਹੈ, ਉਹ ਬਣਾ ਲੈਣ, ਵਿਚਾਰ ਲੈਣ, ਜੀ ਆਇਆਂ ਨੂੰ, ਕੋਈ ਰੌਲਾ ਨਹੀਂ।
ਜੀ ਜੀ, ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਦੋਸਤੋ, ਇਹ ਸਨ ਕਾਕਾ ਕੋਟੜਾ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਧੰਨਵਾਦ, ਸਤਿ ਸ਼੍ਰੀ।